ਆਪਾਂ ਸਭ ਨੇ ਦੇਖ ਹੀ ਲਿਆ ਵਾ ਕਿ ਜਿਹੜੀ ਲੈਂਡ ਪੂਲਿੰਗ ਨੀਤੀ ਪੰਜਾਬ ਸਰਕਾਰ, ਭਗਵੰਤ ਮਾਨ ਸਰਕਾਰ ਲੈ ਕੇ ਆਈ ਆ, ਉਹਦਾ ਕਈ ਪਾਸਿਓਂ ਪਹਿਲਾਂ ਵਿਰੋਧ ਹੋ ਰਿਹਾ ਸੀ ਤੇ ਹੁਣ ਇੰਜ ਲੱਗ ਰਿਹਾ ਕਿ ਸਾਰੇ ਪਾਸਿਓਂ ਵਿਰੋਧ ਹੋ ਰਿਹਾ। ਹੁਣ ਆਮ ਆਦਮੀ ਪਾਰਟੀ ਦੇ ਵਿੱਚ ਵੀ ਕੁਝ ਬਾਗੀ ਸੁਰ ਉੱਠਣ ਲੱਗ ਪਏ ਆ, ਜਿਹੜੇ ਸਰਕਾਰ ਦੀ ਨੀਤੀ ਨਾਲ ਸਹਿਮਤ ਨਹੀਂ। ਬਹੁਤ ਸਾਰੇ ਲੋਕ ਸ਼ਾਇਦ ਇਹਦੇ ਖਿਲਾਫ ਫੀਲ ਕਰਦੇ ਨੇ, ਲੇਕਿਨ ਉਹਨਾਂ ਦੀ ਜੁਰਅਤ ਨਹੀਂ ਕਿ ਉਹ ਬੋਲਣ। ਤੁਸੀਂ ਵੇਖ ਹੀ ਲਿਆ ਕਿ ਇੱਕ ਮੈਂਬਰ ਪਾਰਲੀਮੈਂਟ ਜੋ ਆਮ ਆਦਮੀ ਪਾਰਟੀ ਦਾ ਵਾ, ਮਾਲਵਿੰਦਰ ਸਿੰਘ ਕੰਗ, ਉਹਨੇ ਜੁਰਅਤ ਕੀਤੀ ਟਵੀਟ ਕਰਕੇ ਇਹ ਕਹਿਣ ਦੀ ਕਿ ਕਿਸਾਨਾਂ ਦੇ ਨੂੰ ਭਰੋਸੇ 'ਚ ਲਓ, ਔਰ ਫਿਰ ਕੁਝ ਘੰਟਿਆਂ ਬਾਅਦ ਹੀ ਉਹਨੂੰ ਟਵੀਟ ਨੂੰ ਵਾਪਸ ਲੈਣਾ ਪਿਆ। ਇੱਥੋਂ ਤੁਸੀਂ ਅੰਦਾਜ਼ਾ ਲਾ ਲਓ ਕਿ ਕਿਵੇਂ ਜਿਹੜੀ ਡਾਈਸੈਂਟ ਆ, ਅਸਹਿਮਤੀ ਆ, ਉਹਨੂੰ ਕਿਵੇਂ ਸਰਕਾਰ ਵੱਲੋਂ ਦਬਾਇਆ ਜਾ ਰਿਹਾ ਵਾ, ਔਰ ਇਸੇ ਕਰਕੇ ਬਹੁਤੇ ਐਮਐਲਏ ਜਿਹੜੇ ਨੇ ਬੋਲਦੇ ਨਹੀਂ। ਲੇਕਿਨ ਜੋ ਹੋ ਰਿਹਾ ਵਾ, ਉੱਥੋਂ ਇੱਕ ਗੱਲ ਬਿਲਕੁਲ ਕਲੀਅਰ ਆ ਕਿ ਇਹ ਲੈਂਡ ਪਾਲਿਸੀ ਲੋਕਾਂ ਨੂੰ ਐਕਸੈਪਟੇਬਲ ਨਹੀਂ। ਉਹਦੇ ਤਿੰਨ ਚਾਰ ਕਾਰਨ ਨੇ। ਪਹਿਲੋਂ ਤੇ ਜਿਹੜੀ ਹੁਣ ਤੱਕ ਲੈਂਡ ਪਾਲਿਸੀਜ਼ ਆਈਆਂ, ਉਹਦਾ ਵੀ ਵਿਰੋਧ ਹੁੰਦਾ ਰਿਹਾ, ਲੇਕਿਨ ਫਿਰ ਵੀ ਉਹ ਲੋਕੀ ਐਕਸੈਪਟ ਕਰ ਲੈਂਦੇ ਸੀ, ਕਿਉਂਕਿ ਇੱਕ ਛੋਟਾ ਜਿਹਾ ਹਿੱਸਾ ਲੈਂਡ ਐਕਵਾਇਰ ਕਰਨੀ ਹੁੰਦੀ ਸੀ ਜਿੰਨੇ ਦੀ ਲੋੜ ਹੁੰਦੀ ਸੀ, ਤੇ 50 ਏਕੜ, ਕਿਤੇ 100 ਏਕੜ, ਕਿਤੇ 200 ਏਕੜ, ਹੋ ਸਕਦਾ ਕਿਤੇ 500 ਜਾਂ 1000 ਏਕੜ ਲੈਣੀ ਪਈ ਹੋਵੇ। ਪਰ ਹੁਣ ਇੱਕ ਸਿਰੋਂ 65,000 ਏਕੜ 27 ਸ਼ਹਿਰਾਂ ਦੇ ਵਿੱਚ ਲੈਣੀ ਜਿਹੜੀ ਆ, ਉਹ ਬਿਲਕੁਲ ਉਹਦਾ ਕੋਈ ਕਾਰਨ ਨਹੀਂ ਬਣਦਾ। ਔਰ ਨਾਲ ਨਾਲ ਲੁਧਿਆਣੇ ਜ਼ਿਲ੍ਹੇ ਦੇ ਕੋਲ ਜਿਹੜੀ ਉਪਜਾਊ ਜ਼ਮੀਨ ਆ, ਖੇਤੀ ਵਾਹੁਣ ਯੋਗ ਜ਼ਮੀਨ ਹੈ ਜਿਹੜੀ, ਉਹਨੂੰ 24,000 ਏਕੜ ਐਕਵਾਇਰ ਕਰਨਾ ਜਿਹੜਾ ਵਾ, ਉਹ ਬਿਲਕੁਲ ਇਲੌਜੀਕਲ ਹੈ, ਔਰ ਇਸੇ ਕਰਕੇ ਉਹਦਾ ਬੜੇ ਵੱਡੇ ਪੱਧਰ ਤੇ ਵਿਰੋਧ ਹੋ ਰਿਹਾ ਵਾ। ਸੋ ਇਸ ਵੇਲੇ ਮੇਰੇ ਖਿਆਲ ਜਿਹੜੀ ਨੀਤੀ ਲੈ ਕੇ ਆਏ, ਇਹਨੂੰ ਰੋਲ ਬੈਕ ਕਰਨਾ ਪਊਗਾ। ਜਿੰਨੀ ਕੁ ਲੋੜ ਆ, 200-400 ਏਕੜ ਕਿਤੇ ਲੋੜ ਹੋਵੇ, ਸਿਰਫ ਉਹ ਹੀ ਐਕਵਾਇਰ ਕਰਨੀ ਚਾਹੀਦੀ ਆ। ਔਰ ਉਹਦੇ ਵਾਸਤੇ ਵੀ ਜੋ ਪੁਰਾਣੀਆਂ ਲੈਂਡ ਪੂਲਿੰਗ ਦੀਆਂ ਨੀਤੀਆਂ ਵਾ, ਜਿਹਦੇ ਵਿੱਚ ਅੱਧੀ ਲੈਂਡ ਜਿਹੜੀ ਆ ਉਹਦਾ ਪੈਸਾ ਮਿਲਦਾ ਸੀ ਤੇ ਅੱਧੀ ਲੈਂਡ ਪੂਲਿੰਗ ਦੇ ਤਹਿਤ ਤੁਸੀਂ ਦੇ ਸਕਦੇ ਸੀ। ਸੋ ਉਹ ਪਾਲਿਸੀ ਨੂੰ ਦੁਬਾਰਾ ਲਾਗੂ ਕਰਨਾ ਚਾਹੀਦਾ ਵਾ ਔਰ ਇਹ ਜਿਹੜੀ ਨਵੀਂ ਪਾਲਿਸੀ ਆ, ਇਹਨੂੰ ਬਿਲਕੁਲ ਰੱਦ ਕਰ ਦੇਣਾ ਚਾਹੀਦਾ ਵਾ। ਮੇਰੇ ਖਿਆਲ ਸਰਕਾਰ ਨੂੰ ਹੁਣ ਮੈਸੇਜ ਕਲੀਅਰ ਆ। ਔਰ ਇੱਕ ਜਿਹੜੀ ਘਰ ਘਰ ਕਰ ਗਈ ਹੈ ਗੱਲ, ਹਰ ਪਰਿਵਾਰ ਦੇ ਵਿੱਚ ਜਿਹੜੀ ਘਰ ਕਰ ਗਈ ਹੈ ਗੱਲ, ਉਹ ਇਹ ਆ ਵੀ ਇਹ ਦਿੱਲੀ ਵਾਲੇ ਆ ਕੇ ਇਹ ਨੀਤੀ ਲਾਗੂ ਕਰਨਾ ਚਾਹੁੰਦੇ ਆ, ਕਿਉਂਕਿ ਉਹ ਪੰਜਾਬ ਚੋਂ ਪੰਜਾਬ ਨੂੰ ਲੁੱਟ ਕੇ ਪੰਜਾਬ ਦਾ ਪੈਸਾ ਬਾਹਰਲੀਆਂ ਸਟੇਟਾਂ ਦੇ ਵਿੱਚ ਇਲੈਕਸ਼ਨਾਂ 'ਚ ਵਰਤਣਾ ਚਾਹੁੰਦੇ ਆ। ਸੋ ਇਸੇ ਕਰਕੇ ਤੁਸੀਂ ਵੇਖਿਆ ਵਾ ਕਿ ਦਿੱਲੀ ਦੇ ਲੀਡਰਾਂ ਦੀ ਗੱਲ ਆਮ ਤੌਰ ਤੇ ਹੋ ਰਹੀ ਹੈ ਕਿ ਉਹ ਦਿੱਲੀ ਨੂੰ ਲੁੱਟਣਾ ਹੈ, ਪੰਜਾਬ ਨੂੰ ਲੁੱਟਣਾ ਹੈ। ਸੋ ਇਸ ਕਰਕੇ ਪਹਿਲਾਂ ਤੇ ਦਿੱਲੀ ਦੇ ਲੀਡਰਾਂ ਨੂੰ ਵਾਪਸ ਭੇਜਿਆ ਜਾਵੇ, ਪੰਜਾਬ ਦੀ ਲੀਡਰਸ਼ਿਪ ਜਿਹੜੀ ਆ ਉਹ ਖੁਦ ਖੁਦ ਮੁਖਤਿਆਰੀ ਲਵੇ ਔਰ ਇਹਨੂੰ ਲਾਗੂ ਕਰੇ ਔਰ ਪੰਜਾਬ ਦੇ ਲੋਕਾਂ ਦੇ ਜਿਹੜੇ ਫੀਲਿੰਗਸ ਆ, ਭਾਵਨਾਵਾਂ ਤਹਿਤ ਹੀ ਆਪਣੀ ਕਾਰਵਾਈ ਕਰੇ। ਜੇ ਨਹੀਂ ਹੋਊਗਾ, ਜੇ ਸਰਕਾਰ ਇਸੇ ਤਰ੍ਹਾਂ ਧੱਕਾ ਕਰਦੀ ਰਹੂ ਜਿਵੇਂ ਹੁਣ ਕਰ ਰਹੀ ਆ, ਜੇ ਇਸ ਨੀਤੀ ਨੂੰ ਰੋਲ ਬੈਕ ਨਹੀਂ ਕਰੂਗੀ, ਤੇ ਮੇਰਾ ਖਿਆਲ ਹੈ 2027 ਦੇ ਵਿੱਚ ਇਹਦਾ ਖਮਿਆਜ਼ਾ ਭੁਗਤਣਾ ਪਊਗਾ। ਉਹ ਬੜਾ ਕਲੀਅਰ ਹੈ। ਜਿਸ ਤਰ੍ਹਾਂ ਭਾਜਪਾ ਦਾ ਕਿਸਾਨੀ ਬਿੱਲਾਂ ਕਰਕੇ ਵਿਰੋਧੀ, ਹੁਣ ਉਸੇ ਤਰ੍ਹਾਂ ਦੀ ਇੱਕ ਮੂਵਮੈਂਟ ਜਿਹੜੀ ਹੈ, ਨਵੀਂ ਮੂਵਮੈਂਟ ਜਿਹੜੀ ਹੈ ਪਿੰਡਾਂ ਦੇ ਵਿੱਚ ਇਸ ਆਮ ਆਦਮੀ ਪਾਰਟੀ ਦੇ ਸਰਕਾਰ ਦੇ ਖਿਲਾਫ ਤਿਆਰ ਹੋ ਰਹੀ ਹੈ। ਉਹ ਦੇਖ ਹੀ ਲਿਆ ਤੁਸੀਂ, ਸਿਰਫ ਵਿਰੋਧੀ ਧਿਰ ਨਹੀਂ, ਕਿਸਾਨ ਜਥੇਬੰਦੀਆਂ ਵੀ ਇਕੱਠੀਆਂ ਹੋ ਰਹੀਆਂ ਵਾ। ਸੋ ਮੇਰਾ ਖਿਆਲ ਆ ਕਿ ਜਿੰਨੀ ਛੇਤੀ ਸਰਕਾਰ ਇਸ ਸਕੀਮ ਨੂੰ ਰੋਲ ਬੈਕ ਕਰ ਦੇ ਔਰ ਜਿਹੜੀ ਜਿੰਨੀ ਲੋੜ ਹੈ ਜ਼ਮੀਨ ਉਹਦੇ ਵਾਸਤੇ ਪੁਰਾਣੀ ਲੈਂਡ ਪੂਲਿੰਗ ਨੀਤੀ ਲੈ ਕੇ ਆਵੇ, ਉਹ ਬਿਹਤਰ ਹੋਵੇਗਾ, ਨਹੀਂ ਤੇ ਸਰਕਾਰ ਨੂੰ ਹੋਰ ਵਿਰੋਧ ਦਾ ਸਾਹਮਣਾ ਕਰਨਾ ਪਊਗਾ ਔਰ ਹੋ ਸਕਦਾ ਅਗਲੇ ਦਿਨਾਂ ਦੇ ਵਿੱਚ ਇਹਨਾਂ ਦੇ ਆਗੂਆਂ ਨੂੰ ਪਿੰਡਾਂ 'ਚ ਵੜਨ ਤੋਂ ਵੀ ਰੋਕਿਆ ਜਾਵੇ ਔਰ ਉਹ ਆਪਣੇ ਆਪਣੇ ਪਿੰਡਾਂ ਦੇ ਵਿੱਚ ਵੀ ਸ਼ਾਇਦ ਨਾ ਜਾ ਸਕਣ। ਇਹ ਹਾਲਤ ਬਣ ਸਕਦੀ ਹੈ।